ਮੁੱਖ ਮਾਰਗ ਤੇ ਵੱਡੇ ਟੋਏ ਹੋਣ ਕਾਰਨ ਨਿਤ ਹਾਦਸੇ ਵਾਪਰਦੇ ਦਿਖਾਈ ਦਿੰਦੇ ਹਨ ਇਸੇ ਤਰ੍ਹਾਂ ਦਾ ਮਾਮਲਾ ਆਇਆ ਹੈ ਸ਼ਹਿਰਗੁਰਿਆ ਹਾਈਵੇ ਦਾ ਜਿੱਥੇ ਕਿ ਭਾਰੀ ਵਰਖਾ ਹੋਣ ਕਾਰਨ ਹਾਈਵੇ ਸੜਕ ਤੇ ਵੱਡੇ ਟੋਏ ਪਏ ਹੋਏ ਹਨ ਅਤੇ ਹਾਦਸੇ ਵਾਪਰ ਰਹੇ ਹਨ ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਕਿਸੇ ਰਾਗੀਰ ਤੋਂ ਸੂਚਨਾ ਮਿਲੀ ਸੀ ਕਿ ਇੱਕ ਗੱਡੀ ਨੰਬਰ ਪੀਬੀ09Y 1001 ਦਾ ਟਾਇਰ ਟੋਏ ਵਿੱਚ ਪੈਣ ਕਾਰਨ ਗੱਡੀਆਂ ਪਲਟੀਆਂ ਖਾਂਦੀ ਹੋਈ ਸੈਂਟਰ ਵਿੱਚ ਬਣੇ ਫੁੱਟਪਾਥ ਤੇ ਜਾ ਪਲਟੀ ਥਾਣੇਦਾਰ ਦੇ ਦੱਸਣ ਮੁਤਾਬਕ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਇੱਕ ਗੱਡੀ ਪਲਟੀ ਹੋਈ ਸੀ ਜਿਸ ਵਿੱਚ ਦੋ ਵਿਅਕਤੀ ਸਵਾਰ ਸਨ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਲੁਧਿਆਣੇ ਤੋਂ ਫਗਵਾੜਾ ਵੱਲ ਨੂੰ ਜਾ ਰਹੇ ਸੀ ਭਾਰੀ ਮੀਂਹ ਕਣ ਹਾਈਵੇ ਤੇ ਵੱਡੇ ਟੋਏ ਹਨ ਜਿਸ ਕਨ ਇਹ ਹادث ਸਭਾ ਪਰ ਗਿਆ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਉਹਨਾਂ ਨੂੰ ਮੌਕੇ ਤੇ ਫਸਟ ایڈ ਦੇ ਕੇ ਫਲੋਰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਰਸਤੇ ਨੂੰ ਚਾਲੂ ਕਰਵਾਇਆ ਗਿਆ ਅਤੇ ਇਸ ਐਕਸੀਡੈਂਟ ਦੇ ਸਬੰਧ ਦੇ ਵਿੱਚ ਥਾਣਾ ਗੁਰਾਇਆ ਨੂੰ ਸੂਚਿਤ ਕਰ ਦਿੱਤਾ ਗਿਆ ਹਾਂਜੀ ਸਰ ਇਹ ਕਿ ਗੁਰਾਇਆ ਵੀ ਕਿ ਹਾਦਸਾ ਵਾਪਰਿਆ ਕੀ ਸਾਰਾ ਮਸਲਾ ਮੈਂ ਏਐਸ ਜਸਵਿੰਦਰ ਸਿੰਘ ਸੜਕ ਸੁਰੱਖਿਆ ਫੋਰਸ ਰੂਟ ਨੰਬਰ 94506 ਤੇ ਤਨਾਤਾ ਸਾਨੂੰ ਕਿਸੇ ਰਾਹਗੀ ਬਜ਼ੁਰਗਾਂ ਤੋਂ ਸੂਚਨਾ ਮਿਲੀ ਸੀ ਇੱਕ ਗੱਡੀ ਜਿਹੜੀ ਲੁਧਿਆਣੇ ਤੋਂ ਫੂਆਲਾ ਸਾਈਡ ਜਾ ਰਹੀ ਸੀ ਰਸਤੇ ਦੇ ਵਿੱਚ بارش ਪੈਣ ਕਾਰਨ ਟੋਏ ਹੋਣ ਕਾਰਨ ਗੱਡੀ ਜਿਹੜੀ ਆ ਬੇਕਾਬੂ ਹੋ ਕੇ ਸੜਕ ਤੋਂ ਸੈਰ ਦੇ ਵਿਚਕਾਰ ਜਿਹੜਾ ਬਣਿਆ ਹੋਇਆ ਡਿਵਾਈਡਰ ਹੈ ਉਹਦੇ ਉੱਤੇ ਪਲਟ ਗਈ ਜਿਹਦੇ ਵਿੱਚ ਦੋ ਵਿਅਕਤੀ ਸਨ ਇੱਕ ਦੇ ਥੋੜੀ ਜਿਆਦਾ ਸੱਟ ਲੱਗੀ ਇੱਕ ਦੇ ਮਾਮੂਲੀ ਲੱਗੀ ਦੋਹਾਂ ਨੂੰ ਸਿਵਲ ਹਸਪਤਾਲ ਫਲੋਰ ਵਿਖੇ ਭਰਤੀ ਕਰਵਾ ਦਿੱਤਾ ਗਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ ਥਾਣਾ ਗਰਾਹ ਡਿਊਟੀ ਅਸਟਨੂ ਵੀ ਨੋਟ ਕਰਤਾ జీవి రాజనీ చాలూ కికల్ నర విఘ్న చల్ రే